ਸ਼੍ਰੀ ਅਕਾਲ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਯਾਰ, ਜਿਹੜਾ ਤੂੰ ਸੁਨੇਹਾ ਲਾਇਆ ਨਾ ਵੀ 27,000 ਪਹਿਲਾਂ ਪਹਿਲਾਂ ਵਾਲੇ ਪੈਸੇ ਦਿਓ।
ਹਾਂਜੀ।
ਪੈਸੇ ਲੈ ਲਾ ਤੇ ਮੇਰੇ ਕੱਪੜੇ ਨਾ ਸਵਾਈਂ ਸਿਉਣੀ, ਠੀਕ ਹੈ? ਮੇਰੇ ਕੱਪੜੇ ਦੇ ਦੇ ਵਾਪਸ। ਤੇ ਜੇ ਦਿਮਾਗ ਖਰਾਬ ਹੋਇਆ ਹੋਵੇ ਤਾਂ ਆਪਦਾ ਦਿਮਾਗ ਸੀ ਸੈੱਟ ਰੱਖ।
ਠੀਕ।
ਠੀਕ ਹੈ ਨਾ?
ਨਹੀਂ ਭਾਜੀ, ਨਹੀਂ ਨਹੀਂ।
ਜੇ ਤੂੰ ਆਖਦਾ ਕੱਪੜੇ ਸਵਾਉਣਾ ਤੇ ਫਲਾਣਾ, ਤੂੰ ਐਡਾ ਬੇਇੱਜ਼ਤੀ ਕਰਦਾ ਵੀ ਤੂੰ ਪਹਿਲਾਂ ਪੈਸੇ ਲਿਆਓ, ਮੇਰੇ ਬੰਦੇ ਨੂੰ ਫੋਨ ਕਰਕੇ ਮੈਂ।
ਨਹੀਂ ਨਹੀਂ ਵੀਰ ਜੀ, 3 ਸਾਲ ਹੋ ਗਏ ਪੈਸੇ ਲੈਣ ਨੂੰ।
ਤੂੰ ਆਪਦੇ ਪੈਸੇ ਲੈ ਲਾ, ਮੇਰੇ ਕੱਪੜੇ ਹੁਣੇ ਪੈਕ ਕਰ ਦੇ।
ਹਾਂਜੀ।
27,000 ਰੁਪਇਆ ਤੈਨੂੰ ਬੰਦਾ ਫੜਾਉਂਦਾ ਹੈ।
ਠੀਕ ਹੈ ਭਾਜੀ।
ਬਿਲਕੁਲ ਹਾਂ, ਤੇ ਆਪਦੀ ਔਕਾਤ 'ਚ ਰਹਿ ਜੇ ਚਾਰ
ਵੀਰੇ, ਮੈਂ ਤਾਂ ਔਕਾਤ 'ਚ ਆ, ਮੈਂ ਤਾਂ ਔਕਾਤ 'ਚ ਆ।
ਜਿਹੜੀ ਤੂੰ ਸਮਝਦਾ ਤੂੰ ਤੇ ਦੋ ਮੰਤਰੀਆਂ ਦੇ ਕੱਪੜੇ ਬਣਾਉਣ ਲੱਗ ਪਿਆ, ਤੇਰਾ ਦਿਮਾਗ ਖਰਾਬ ਹੋ ਗਿਆ ਯਾਰ।
ਨਹੀਂ, ਤੁਸੀਂ ਕਿਸ ਗੱਲੋਂ ਗਾਲਾਂ ਕੱਢਦੇ ਹੋ ਜੀ?
ਤੈਨੂੰ ਪੈਸੇ ਦੇ ਦੂੰ ਬੰਦੇ ਨੂੰ ਫੋਨ ਕਰ, ਪੈਸੇ ਦੇਊਂਗਾ ਤਾਂ ਫੇਰ ਆਪਾਂ ਲਾਮੀ ਚੱਲ।
ਤੇ ਵੀਰ ਜੀ, ਰਾਜਾ ਵੜਿੰਗ ਜੀ, ਤੁਹਾਡੇ ਕੋਲ ਪੈਸੇ ਲੈਣੇ 3 ਸਾਲ ਹੋ ਗਏ।
ਤੂੰ ਮੇਰੇ ਕੋਲ ਅੱਗੇ ਜਿੱਦੇ ਮੈਂ ਆਇਆ ਸੀ ਤੇਰੇ ਕੋਲੇ, ਮੈਂ ਤੇਰੇ ਕੋਲੇ ਜਿੱਦੇ ਆਇਆ ਸੀ, ਤੂੰ ਮੈਨੂੰ ਕਹਿਣਾ ਸੀ ਉਦੋਂ ਹੀ। ਤੂੰ ਮੈਨੂੰ ਇਹ ਕਹਿ ਕਿ ਬਾਈ ਜੀ ਤੈਨੂੰ ਕਹਿਣ ਦਾ ਲਹਿਜਾ ਹੋਣਾ ਚਾਹੀਦਾ, ਸਮਝਿਆ ਨਾ?
ਬਾਈ ਜੀ, ਮੈਂ ਮੈਸੇਜ ਲਾਇਆ, ਰੌਕਸੀ ਨੂੰ ਮੈਸੇਜ ਵੀ ਲਾਇਆ, ਪਿਛਲੇ ਸਾਲ ਮੈਸੇਜ ਵੀ ਲਾਇਆ।
ਮੈਂ ਕਿਹਾ ਯਾਰ ਤੂੰ ਆਪਦੇ ਪੈਸੇ, ਤੂੰ ਮੇਰੇ ਬੰਦੇ ਨੂੰ ਫੋਨ ਕਰਕੇ ਇਹ ਕਿਹਾ ਵੀ ਪਹਿਲਾਂ ਪਹਿਲਾਂ ਵਾਲੇ ਪੈਸੇ ਲਿਆਓ, ਫੇਰ ਦੇਵਾਂਗੇ ਕੁੜਤੇ ਪਜਾਮੇ।
ਤੇ ਭਾਜੀ, ਪੈਸੇ ਮੰਗ ਲਏ, ਗੁਨਾਹ ਥੋੜ੍ਹਾ ਕਰ ਲਿਆ, 3 ਸਾਲ ਹੋ ਗਏ ਜੀ।
ਯਾਰ ਤੂੰ ਪੈਸੇ, ਤੈਨੂੰ ਕਿਹਨੇ ਆਖਿਆ ਵੀ ਨਾ ਲੈ? ਪੈਸੇ ਨਹੀਂ ਆਖਿਆ, ਮੈਨੂੰ ਪਤਾ ਵੀ ਨਹੀਂ ਤੇਰੇ ਪੈਸੇ ਕਿੰਨੇ ਆ, ਮੈਨੂੰ ਪਤਾ ਵੀ ਨਹੀਂ ਤੇਰੇ ਪੈਸੇ ਕਿੰਨੇ ਆ, ਸੁਣਿਆ ਨਾ?
ਰਾਜੂ ਕੱਪੜਾ ਲੈ ਗਿਆ ਸੀ, ਕਹਿੰਦਾ ਮੈਂ ਹੁਣੇ ਦੇ ਦੇਣਾ ਪੈਸੇ।
ਪਰ ਦਿਮਾਗ ਆਪਦਾ ਟਿਕਾਣੇ 'ਚ ਰਹਿਣਾ ਚਾਹੀਦਾ ਬੰਦੇ ਦਾ। ਤੇਰਾ ਦਿਮਾਗ ਟਿਕਾਣੇ 'ਚ ਨਹੀਂਗਾ।
ਵੀਰੇ, ਮੇਰਾ ਦਿਮਾਗ ਟਿਕਾਣੇ 'ਚ ਹੀ ਹੈ, ਮੇਰਾ ਟਿਕਾਣੇ 'ਚ ਹੀ ਹੈ।
ਮੈਨੂੰ ਇਹ ਲੱਗਦਾ ਹੈ ਤੇਰਾ, ਹਾਂ, ਬਦਤਮੀਜ਼ ਹੋ ਗਿਆ ਬਹੁਤ ਜ਼ਿਆਦੇ। ਮੇਰੇ
ਬਦਤਮੀਜ਼ ਤਾਂ ਹੋ ਗਿਆ, ਪੈਸੇ ਮੰਗ ਲਏ।
ਕਿਹੜੇ ਪੈਸੇ ਹੋਏ ਉੱਲੂ ਦਿਆ ਪੱਠਿਆ? ਮੈਨੂੰ ਕਿੱਥੇ ਆਖਿਆ ਤੂੰ ਪੈਸੇ?
ਭਾਜੀ, ਤਮੀਜ਼ ਨਾਲ ਬੋਲੋ।
ਤੂੰ ਬੋਲ ਤਮੀਜ਼ ਨਾਲ ਖੋਤੇ। ਚੱਲ ਇਹ ਗੱਡੀਆਂ ਲਾ ਮੋੜੇ ਦੀ ਦੁਕਾਨ ਤੇ। ਤੇਰਾ ਦਿਮਾਗ ਫੇਲ।
ਚੱਲ ਕੋਈ ਨਹੀਂ, ਆਜੋ ਆਜੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦਿਮਾਗ ਆਪਦਾ ਟਿਕਾਣੇ ਰੱਖ।
ਮੇਰਾ ਦਿਮਾਗ ਟਿਕਾਣੇ ਤੇ ਹੈ।
ਹਾਂ, ਸਾਲੇ ਦੇ ਮਾਰ ਮਾਰ ਕੇ ਜੁੱਤੀਆਂ ਸਿਰ ਗੰਜਾ ਕਰ ਦਿਆਂਗੇ।
ਅੱਛਾ, ਚਲੋ ਕੋਈ ਗੱਲ ਨਹੀਂ, ਦੇਖ ਲਾਂਗੇ।
Shut up.
ਦੱਸ।